ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ S M Z news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ, ਗੱਲਬਾਤ ਕਰਾਂਗੇ। ਇਸ ਵਕਤ ਮੌਜੂਦ ਨੇ ਸਾਡੇ ਨਾਲ ਨਿਊਜ਼ ਐਡੀਟਰ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਆਰਤੀ ਜੀ ਬਹੁਤ ਬਹੁਤ ਧੰਨਵਾਦ ਤੇ S M Z news ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਜੀ। ਵਰਿੰਦਰ ਜੀ, ਪੰਜਾਬ ਕਾਂਗਰਸ ਦੇ ਵਿੱਚ ਜਿਹੜਾ ਝਗੜਾ ਚੱਲ ਰਿਹਾ ਸੀ, ਜੋ ਕਲੇਸ਼ ਚੱਲਦਾ ਪਿਆ ਸੀਗਾ, ਉਸ ਦੇ ਵਿੱਚ ਵੱਡੀ ਤਬਦੀਲੀ ਵੀ ਹੋ ਸਕਦੀ ਹੈ, ਸੁਣਨ ਚ ਆਇਆ।
ਦੇਖੋ ਆਰਤੀ ਜੀ, ਗੱਲ ਇਹ ਹੈ, ਜਿਸ ਤਰੀਕੇ ਦੇ ਨਾਲ ਕੁਝ ਮਹੀਨੇ ਰਹਿ ਗਏ ਨੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ, ਉਸ ਨੂੰ ਵੇਖਦੇ ਹੋਏ ਹਾਈ ਕਮਾਨ ਵੱਲੋਂ ਸੋਸ਼ਲ ਇੰਜੀਨੀਅਰਿੰਗ ਜਿਹੜੀ ਹੈ ਉਹ ਲਾਗੂ ਕੀਤੀ ਜਾ ਰਹੀ ਹੈ।
ਜੀ, ਜੀ।
ਸੋਸ਼ਲ ਇੰਜੀਨੀਅਰਿੰਗ ਮਤਲਬ ਕਿ ਸੋਸ਼ਲੀ ਇੱਕ ਦੂਜੇ ਨਾਲ ਜਿਹੜੇ ਵੀ ਪਾਰਟੀ ਦੇ ਬੰਦੇ ਆ ਉਹਨਾਂ ਨਾਲ ਚੰਗਾ ਤਾਲਮੇਲ ਬਣਾਉਣਾ।
ਜੀ।
ਉਹਦੇ 'ਚ ਕੀ ਹੈ ਕਿ ਪਾਰਟੀ ਹਾਈ ਕਮਾਨ ਹਰ ਆਗੂ ਨੂੰ ਖੁਸ਼ ਕਰਨਾ ਚਾਹੁੰਦੀ ਹੈ ਤਾਂ ਕਿ ਕਿਤੇ ਜੇ ਕੋਈ ਵੀ ਆਗੂ, ਕੋਈ ਵੀ ਵਿਧਾਇਕ, ਕੋਈ ਮੰਤਰੀ ਨਾਰਾਜ਼ ਹੋ ਜਾਂਦਾ ਤੇ ਉਹਦਾ ਸਿੱਧਾ ਸਿੱਧਾ ਅਸਰ ਜਿਹੜਾ ਹੈ ਉਹ ਵਿਧਾਨ ਸਭਾ ਦੀਆਂ ਚੋਣਾਂ ਤੇ ਪੈ ਸਕਦਾ ਹੈ।
ਜੀ।
ਸੋ ਇਸ ਵੇਲੇ ਜੋ ਹਾਲਾਤ ਨੇ ਉਹ ਹਰ ਇੱਕ ਮੰਤਰੀ, ਹਰ ਇੱਕ ਵਿਧਾਇਕ ਵਿਧਾਇਕ ਨੂੰ ਬੜੇ ਢੰਗ ਤਰੀਕੇ ਦੇ ਨਾਲ ਉਹਨੂੰ ਪਰਖਿਆ ਜਾ ਰਿਹਾ, ਦੇਖਿਆ ਜਾ ਰਿਹਾ, ਵਿਚਾਰਿਆ ਜਾ ਰਿਹਾ ਔਰ ਉਹਦੀ ਜਿਹੜੀ ਹੈ ਨਿੱਕੀ ਨਿੱਕੀ ਚੀਜ਼ ਵੱਲ ਗੌਰ ਕੀਤਾ ਜਾ ਰਿਹਾ। ਜਿਸ ਤਰੀਕੇ ਦੇ ਨਾਲ ਹੁਣ ਤਿੰਨ ਮੈਂਬਰੀ ਕਮੇਟੀ ਵੱਲੋਂ ਬੈਠਕਾਂ ਕੀਤੀਆਂ ਗਈਆਂ ਨੇ ਪਿਛਲੇ ਹਫਤੇ, ਰਿਪੋਰਟ ਤਿਆਰ ਕੀਤੀ ਗਈ, ਅਜੇ ਤੱਕ ਸੌਂਪੀ ਨਹੀਂ ਗਈ। ਹੁਣ ਪਤਾ ਜੋ ਲੱਗਿਆ ਕਿ ਕੱਲ੍ਹ ਮੰਗਲਵਾਰ ਹੈ, ਕੱਲ੍ਹ ਸ਼ਾਮ ਤੱਕ ਜਾਂ ਬੁੱਧਵਾਰ ਸਵੇਰ ਤੱਕ ਇਹ ਜਿਹੜੀ ਰਿਪੋਰਟ ਆ ਹਾਈ ਕਮਾਨ ਨੂੰ ਸੌਂਪ ਦਿੱਤੀ ਜਾਏਗੀ। ਦੂਜੀ ਗੱਲ ਇਹ ਹੈ ਕਿ ਹਾਈ ਕਮਾਨ ਜਿਹੜਾ ਹੈ ਉਹ ਬੜੇ ਤਰੀਕੇ ਨਾਲ ਚੱਲ ਰਿਹਾ ਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਜਿਹੜੀਆਂ ਚੋਣਾਂ ਨੇ ਵਿਧਾਨ ਸਭਾ ਦੀਆਂ, ਪੰਜਾਬ ਦੇ ਨਾਲ ਨਾਲ ਛੇ ਹੋਰ ਸੂਬਿਆਂ ਦੇ ਵਿੱਚ ਚੋਣਾਂ ਨੇ ਅਗਲੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਦੀਆਂ।
ਜੀ।
ਪੰਜ ਸੂਬਿਆਂ 'ਚ ਤੇ ਇਸ ਵਾਰੀ ਹੋਈਆਂ ਨੇ, ਬਾਕੀ ਛੇ ਸੂਬਿਆਂ ਦੇ ਵਿੱਚ ਅਗਲੇ ਸਾਲ ਹੈ।
ਜੀ।
ਉੱਤਰਾਖੰਡ, ਯੂਪੀ, ਪੰਜਾਬ, ਮਣੀਪੁਰ, ਗੋਆ, ਹਿਮਾਚਲ ਪ੍ਰਦੇਸ਼, ਇਹਨਾਂ ਵਿੱਚੋਂ ਜੇ ਆਪਾਂ ਦੇਖਿਆ ਜਾਵੇ ਤੇ ਚਾਰ ਸੂਬਿਆਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਤੇ ਦੋ ਸੂਬਿਆਂ ਦੇ ਵਿੱਚ ਜਿਹਦੇ 'ਚ ਸਾਡਾ ਪੰਜਾਬ ਹੈ, ਕਾਂਗਰਸ ਦੀ ਸਰਕਾਰ ਹੈ।
ਜੀ।
ਉਹਦੇ 'ਚ ਆਪਾਂ ਮਣੀਪੁਰ ਦੀ ਗੱਲ ਕਰੀਏ ਤੇ ਨਾਗਾ ਪੀਪਲ ਫਰੰਟ ਹੈ, ਉਸ ਤੋਂ ਬਾਅਦ ਨੈਸ਼ਨਲ ਪੀਪਲ ਪਾਰਟੀ ਹੈਗੀ ਆ ਮਨੀਪੁਰ ਦੇ ਵਿੱਚ, ਦੋ ਸਾਂਝੀਆਂ ਪਾਰਟੀਆਂ ਉੱਥੇ ਨੇ। ਔਰ ਜਿਹੜੀ ਕਾਂਗਰਸ ਹਾਈ ਕਮਾਨ ਹੈ, ਇਹਨਾਂ ਨੂੰ ਪੰਜਾਬ ਦੇ ਨਾਲ ਨਾਲ ਬਾਕੀ ਜਿਹੜੇ ਸੂਬਿਆਂ ਉਧਰ ਵੀ ਧਿਆਨ ਦੇਣਾ ਪਊਗਾ, ਉਧਰ ਵੀ ਬਹੁਤ ਜ਼ਿਆਦਾ ਮਿਹਨਤ ਕਰਨੀ ਪਊਗੀ, ਕਿਉਂਕਿ ਅਜੇ ਤੱਕ ਜਿਹੜੀ ਹੈਗੀ ਆ ਆਲ ਇੰਡੀਆ ਕਾਂਗਰਸ ਕਮੇਟੀ ਉਹਦੀ ਜਿਹੜੀ ਚੋਣ ਹੋਣੀ ਹੈ ਉਹਦੇ ਵਿੱਚ ਇਹ ਹੈ ਕਿ ਲੱਗਦਾ ਕਿ ਰਾਹੁਲ ਗਾਂਧੀ ਨੂੰ ਪ੍ਰਧਾਨ ਬਣਾਇਆ ਜਾਊਗਾ। ਜੇ ਰਾਹੁਲ ਗਾਂਧੀ ਪ੍ਰਧਾਨ ਬਣ ਜਾਂਦੇ ਨੇ ਤੇ ਜਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਕੌਮੀ ਤੌਰ ਪੱਧਰ ਤੇ ਵੀ ਜਿਹੜੀ ਹੈ ਉਹ ਚੰਗੀ ਪੋਜੀਸ਼ਨ ਹਾਸਲ ਹੋ ਸਕਦੀ ਹੈ। ਔਰ ਜਿਹੜੀ ਜਿਸ ਤਰੀਕੇ ਦੇ ਨਾਲ ਬਾਕੀ ਸੂਬਿਆਂ ਦੇ ਪ੍ਰਚਾਰ ਹੋਣਾ, ਹੋ ਸਕਦਾ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਇੱਕ ਸਟਾਰ ਪ੍ਰਚਾਰਕ ਹੋਣ ਦੇ ਨਾਤੇ ਉੱਥੇ ਵੀ ਵਿੱਚੋਂ ਵਿੱਚੋਂ ਡਿਊਟੀ ਲੱਗ ਜਾਏ ਦੂਸਰੇ ਸੂਬਿਆਂ ਦੇ ਵਿੱਚ। ਸੋ ਜਿਹੜੇ ਹਾਈ ਕਮਾਨ ਹੈ ਕਾਂਗਰਸ ਦਾ, ਇਸ ਵੇਲੇ ਬਹੁਤ ਮੈਂ ਸਮਝਦਾ ਕਿ ਉਹਨਾਂ ਦੇ ਦਿਮਾਗ ਤੇ ਵੀ ਪ੍ਰੈਸ਼ਰ ਹੈ, ਕਿਉਂਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਨੂੰ ਦੇਖ ਕੇ, ਸਿਰਫ ਪੰਜਾਬ ਨਹੀਂ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਛੇ ਸੂਬਿਆਂ ਦੇ ਵਿੱਚ ਹੋਰ ਚੋਣਾਂ ਨੇ, ਔਰ ਇਸ ਵੇਲੇ ਜਿਸ ਤਰੀਕੇ ਦੇ ਨਾਲ ਹਾਲਾਤ ਚੱਲ ਰਹੇ ਨੇ ਪੰਜਾਬ ਦੇ, ਜੋ ਖਿੱਚੋਤਾਣ ਚੱਲੀ ਹੈ, ਤੇ ਹਾਈ ਕਮਾਂਡ ਵੱਲੋਂ ਕਿਸੇ ਵੀ ਬੰਦੇ ਨੂੰ ਨਾਰਾਜ਼ ਨਹੀਂ ਹੋਣ ਦੇਣਾ ਚਾਹੁੰਦੇ ਉਹ ਹਾਈ ਕਮਾਂਡ, ਔਰ ਚਾਹੁੰਦੇ ਆ ਕਿ ਸਹੀ ਤਰੀਕੇ ਦੇ ਨਾਲ ਇੱਕ ਪੂਰੀ ਦੇ ਪੂਰੀ ਜਿਹੜੇ ਮੈਂਬਰਸ਼ਿਪ ਨੇ, ਆਪਣੇ ਕਾਂਗਰਸ ਦੇ ਜਿਹੜੇ ਆਗੂ ਨੇ, ਵਿਧਾਇਕ ਨੇ, ਮੰਤਰੀ ਨੇ, ਐਮ ਐਲ ਏ ਨੇ, ਐਮ ਪੀ ਨੇ, ਇਹਨਾਂ ਸਾਰਿਆਂ ਨੂੰ ਜੋ ਹੈ ਉਹ ਖੁਸ਼ ਕੀਤਾ ਜਾ ਸਕੇ ਤਾਂ ਕਿ ਕੋਈ ਮਾੜਾ ਅਸਰ ਜਿਹੜਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੇ ਨਾ ਪਵੇ।
ਜੀ ਵਰਿੰਦਰ ਜੀ, ਕੇਂਦਰ ਸਰਕਾਰ ਦਲਿਤ ਚਿਹਰਿਆਂ ਦੇ ਵੱਲ ਜ਼ਿਆਦਾ ਧਿਆਨ ਦੇ ਰਹੀ ਹੈ, ਕੀ ਇਹਨਾਂ ਨੂੰ ਅਹਿਮ ਅਹੁਦੇ ਮਿਲ ਸਕਦੇ ਨੇ?
ਦੇਖੋ, ਗੱਲ ਇਹ ਹੈ ਕਿ ਅੱਜ ਤੋਂ ਪਹਿਲਾਂ ਮੈਂ ਜਿੱਥੋਂ ਤੱਕ ਮੈਨੂੰ ਸਮਝ ਆ ਰਹੀ ਹੈ, ਅੱਜ ਤੋਂ ਪਹਿਲਾਂ ਦਲਿਤ ਚਿਹਰਿਆਂ ਵੱਲ ਇੰਨਾ ਧਿਆਨ ਨਹੀਂ ਦਿੱਤਾ ਗਿਆ।
ਜੀ।
ਉਹਦਾ ਵੱਡਾ ਕਾਰਨ ਜੋ ਮੈਂ ਸਮਝਣਾ ਇਸ ਵਾਰੀ ਕੀ ਹੈ ਕਿ ਜਿਸ ਤਰੀਕੇ ਦੇ ਨਾਲ ਪਤਾ ਹੈ ਵੀ ਭਾਜਪਾ ਜਿਹੜੀ ਆ, ਪੰਜਾਬ ਭਾਰਤੀ ਜਨਤਾ ਪਾਰਟੀ, ਕਿਸਾਨੀ ਮੁੱਦਿਆਂ ਦੇ ਕਰਕੇ ਔਰ ਕੁਝ ਹੋਰ ਮੁੱਦੇ, ਵੱਡਾ ਕਾਰਨ ਪੰਜਾਬ ਦੇ ਵਿੱਚ ਕਿਸਾਨੀ ਮੁੱਦੇ ਨੇ, ਜੋ ਤਿੰਨ ਬਿੱਲ ਜਿਹੜੇ ਕਾਨੂੰਨ ਜਿਹੜੇ ਲਿਆਂਦੇ ਗਏ ਨੇ ਕੇਂਦਰ ਵੱਲੋਂ। ਮੇਨ ਕਾਰਨ ਇਹ ਹੈ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇਮੇਜ ਹੈ ਉਹ ਖਰਾਬ ਹੋਈ ਹੈ, ਵਿਰੋਧ ਹੋਇਆ, ਮੁਖਾਲਫਤ ਬਹੁਤ ਵੱਡੇ ਪੱਧਰ ਤੇ ਹੋਈ ਹੈ। ਦੂਸਰਾ, ਜਿਸ ਤਰੀਕੇ ਦੇ ਨਾਲ ਪੂਰੇ ਕੌਮੀ ਪੱਧਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਹੋਰ ਮੁੱਦਿਆਂ ਨੂੰ ਲੈ ਕੇ ਵੀ ਘਿਰੀ ਹੈ, ਚਾਹੇ ਉਹ ਮਹਿੰਗਾਈ ਦਾ ਮਹਿੰਗਾਈ ਦਾ ਮੁੱਦਾ ਹੈਗਾ ਜਾਂ ਹੋਰ ਮੁੱਦੇ ਨੇ, ਉਹਨਾਂ ਕਰਕੇ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਛਵੀ ਹੈ, ਇਮੇਜ ਹੈ, ਉਹ ਵੀ ਘਟੀ ਹੈ। ਸੋ ਇਸ ਕਰਕੇ ਜਿਹੜਾ ਵੱਡਾ ਮੈਂ ਸਮਝਦਾ ਕਾਰਨ ਕਿਸਾਨੀ ਮੁੱਦੇ ਆ, ਜਿਹਦੇ ਕਰਕੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਮੈਨੂੰ ਜੋ ਲੱਗਦਾ ਸਿਫਰ ਤੇ ਆ ਚੁੱਕੀ ਹੈ। ਹੁਣ ਉਸ ਤੋਂ ਉੱਭਰਨ ਵਾਸਤੇ ਇਹਨਾਂ ਨੂੰ ਜੋ ਜਿਸ ਤਰੀਕੇ ਦਾ ਨਾਲ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ, ਵੈਸੇ ਤਾਂ ਦੱਸਿਆ ਜਾ ਰਿਹਾ ਕਿ ਬੱਤੀ ਪੁਆਇੰਟ ਨੌ ਫੀਸਦੀ ਜਿਹੜਾ ਉਹ ਦਲਿਤ ਜਿਹੜੇ ਲੋਕ ਉਹਨਾਂ ਦੀ ਆਬਾਦੀ ਬੱਤੀ ਪੁਆਇੰਟ ਨੌ ਹੈ, ਤੇ ਪਰ ਜੇ ਦੇਖਿਆ ਜਾਵੇ ਸਹੀ ਮਾਇਨੇ 'ਚ ਜੇ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਨੇ ਜਿਹੜੇ ਸਾਹਮਣੇ ਨਹੀਂ ਆਉਂਦੇ, ਦਲਿਤ ਹੋਣ ਦੇ ਬਾਵਜੂਦ ਆਪਣੇ ਆਪ ਨੂੰ ਦਲਿਤ ਸ਼ੋਅ ਨਹੀਂ ਕਰਦੇ, ਪਰ VOTING ਵੇਲੇ ਉਹ ਦਲਿਤ ਆਗੂਆਂ ਦੀ ਹਮਾਇਤ ਕਰ ਕਰ ਸਕਦੇ ਨੇ, ਕਰਦੇ ਨੇ। ਟੋਟਲ ਮਿਲਾ ਕੇ ਦੇਖਿਆ ਜਾਵੇ ਅਠੱਤੀ ਫੀਸਦੀ ਤੱਕ ਜਿਹੜੀ ਆ ਦਲਿਤ ਵੋਟ ਸੂਬੇ ਦੇ ਵਿੱਚ ਹੋ ਸਕਦੀ ਹੈ, ਜੋ ਮੇਰਾ ਮੰਨਣਾ ਹੈ। ਔਰ ਇਸ ਤਰੀਕੇ ਦੇਖਦੇ ਹੋਏ ਦੇਖੋ, ਭਾਰਤੀ ਜਨਤਾ ਪਾਰਟੀ ਵੱਲੋਂ ਵੀ ਇਹ ਜਿਹੜੀ ਚੀਜ਼ ਹੈ, ਦਲਿਤ ਪੱਤਾ ਸਭ ਤੋਂ ਪਹਿਲਾਂ ਖੇਡਿਆ ਗਿਆ ਕਿ ਅਸੀਂ ਦਲਿਤ ਚਿਹਰੇ ਨੂੰ ਮੁੱਖ ਮੰਤਰੀ ਦੇ ਤੌਰ ਤੇ ਇਸ ਵਾਰੀ ਪੇਸ਼ ਕਰਦੇ ਹਾਂ, ਉਮੀਦਵਾਰ ਹੋਊਗਾ ਦਲਿਤ ਚਿਹਰਾ ਉਮੀਦਵਾਰ ਹੋਊਗਾ। ਹੁਣ ਦਲਿਤ ਪੱਤਾ ਉਹਨਾਂ ਨੇ ਤੇ ਖੇਡਿਆ, ਖੇਡਣ ਦੀ ਕੋਸ਼ਿਸ਼ ਕੀਤੀ ਕਿ ਸ਼ਾਇਦ ਜਿਸ ਤਰੀਕੇ ਦੇ ਨਾਲ ਦਲਿਤਾਂ ਦੀ ਆਬਾਦੀ ਪੰਜਾਬ ਦੇ ਵਿੱਚ ਜ਼ਿਆਦਾ ਹੈ, ਸਾਨੂੰ ਉਹਦਾ ਸਪੋਰਟ ਮਿਲ ਸਕਦੀ ਹੈ, ਠੀਕ ਹੈ।
ਜੀ।
ਔਰ ਔਰ ਇਸ ਦੇ ਨਾਲ ਹੀ ਜੇ ਆਪਾਂ ਗੱਲ ਕਰੀਏ, ਦੂਸਰੇ ਪਾਰਟੀਆਂ ਨੇ ਦੇਖਾ ਦੇਖੀ ਕਾਂਗਰਸ ਵੀ ਨੇ ਵੀ ਇਹ ਗੱਲ ਆਖੀ ਸੀਗੀ ਕਿ ਅਸੀਂ ਜਿਹੜਾ ਉਪ ਮੁੱਖ ਮੰਤਰੀ ਹੈ ਦਲਿਤ ਬਣਾਵਾਂਗੇ। ਫਿਰ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਹ ਗੱਲ ਕੀਤੀ ਹੈ ਕਿ ਭਾਈ ਅਸੀਂ ਜਿਹੜਾ ਉਪ ਮੁੱਖ ਮੰਤਰੀ ਹੈ ਉਹ ਦਲਿਤ ਬਣਾਵਾਂਗੇ। ਦਲਿਤ ਪੱਤਾ ਖੇਡਿਆ ਗਿਆ। ਇਸ ਵਾਰੀ ਕਾਂਗਰਸ ਵੱਲੋਂ ਵੀ ਇਹ ਦਲਿਤ ਪੱਤੇ ਦੀ ਜਿਹੜੀ ਹੈ ਉਹ ਗੱਲ ਆਖੀ ਗਈ ਹੈ ਉਹਦੇ 'ਚ। ਤੇ ਹੁਣ ਜਿਸ ਤਰੀਕੇ ਦੇ ਨਾਲ ਕਾਂਗਰਸ ਨੇ ਗੱਲ ਕਹੀ ਹੈ ਕਿ ਇਸ ਵਾਰੀ ਦੋ ਜਿਹੜੇ ਉਪ ਮੁੱਖ ਮੰਤਰੀ ਹੋਣਗੇ, ਇੱਕ ਤੇ ਨਵਜੋਤ ਸਿੰਘ ਸਿੱਧੂ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਉਪ ਮੁੱਖ ਮੰਤਰੀ ਬਣਾਏ ਜਾ ਸਕਦੇ ਨੇ, ਦੂਸਰਾ ਕੋਈ ਦਲਿਤ ਚਿਹਰਾ ਜਿਹੜਾ ਉਪ ਮੁੱਖ ਮੰਤਰੀ ਬਣਾਇਆ ਜਾ ਸਕਦਾ। ਆਰਤੀ ਜੀ, ਇਸ ਦੇ ਨਾਲ ਹੀ ਬਹੁਤ ਸਾਰੀਆਂ ਤਬਦੀਲੀਆਂ ਵੀ ਜਿਹੜੀਆਂ ਨੇ ਇਹ ਕੈਬਨਿਟ ਦੇ ਵਿੱਚ ਹੋ ਸਕਦੀਆਂ ਨੇ, ਖਾਸ ਤੌਰ ਤੇ ਜਿਹੜੇ ਦਲਿਤ ਮੰਤਰੀਆਂ ਦੇ ਵਿਭਾਗ ਨੇ ਇਹ ਵੀ ਬਦਲੇ ਜਾ ਸਕਦੇ ਨੇ। ਇਸ ਵੇਲੇ ਜੇ ਆਪਾਂ ਗੱਲ ਕਰੀਏ ਤੇ ਸਤਾਰਾਂ ਜਿਹੜੇ ਸਾਡੀ ਕੈਬਨਿਟ ਦੇ ਵਿੱਚ ਸਤਾਰਾਂ ਮੰਤਰੀ ਨੇ, ਜਿਹਦੇ 'ਚ ਤਿੰਨ ਦਲਿਤ ਮੰਤਰੀ ਨੇ। ਦਲਿਤ ਮੰਤਰੀ ਦੀ ਗੱਲ ਸਾਧੂ ਸਿੰਘ ਧਰਮਸੋਤ, ਇਹਨਾਂ ਕੋਲ ਜੰਗਲਾਤ ਦਾ ਮਹਿਕਮਾ ਹੈਗਾ, ਪ੍ਰਿੰਟਿੰਗ ਸਟੇਸ਼ਨਰੀ ਹੈ, ਸੋਸ਼ਲ ਜਸਟਿਸ ਐਮਪਾਵਰਮੈਂਟ ਤੇ ਮਾਈਨੋਰਿਟੀ ਘੱਟ ਗਿਣਤੀ ਜਿਹੜਾ ਜਿਹਨੂੰ ਆਪਾਂ ਕਹਿੰਦੇ ਆ ਉਹ ਮਹਿਕਮਾ ਹੈਗਾ। ਹੁਣ ਚਰਨਜੀਤ ਸਿੰਘ ਚੰਨੀ ਕੋਲ ਟੈਕਨੀਕਲ ਐਜੂਕੇਸ਼ਨ ਤੇ ਇੰਡਸਟਰੀਅਲ ਟ੍ਰੇਨਿੰਗ ਹੈ, ਇੰਪਲੋਇਮੈਂਟ ਜਨਰੇਸ਼ਨ ਜਿਹਨੂੰ ਆਪਾਂ ਕਹਿੰਦੇ ਆ ਜਿਹੜੀ ਇੰਪਲੋਇਮੈਂਟ ਹੈਗੀ ਆ ਉਹਦੀ ਉਤਪਤੀ ਕਰਨਾ, ਔਰ ਟੂਰਿਜ਼ਮ ਤੇ ਕਲਚਰਲ ਅਫੇਅਰ ਹੈਗਾ, ਇਹ ਮਹਿਕਮੇ ਨੇ। ਹੁਣ ਤੀਜੀ ਆ ਗਈ ਬੀਬੀ ਅਰੁਣਾ ਚੌਧਰੀ। ਬੀਬੀ ਅਰੁਣਾ ਚੌਧਰੀ social security, women child and development ਇਹਨਾਂ ਕੋਲ ਮਿਨਿਸਟਰੀ ਹੈਗੀ ਹੈ। ਔਰ ਇਹ ਦੇਖਿਆ ਜਾਵੇ ਤੇ ਜਿਸ ਤਰੀਕੇ ਦੇ ਨਾਲ ਚਰਨਜੀਤ ਸਿੰਘ ਚੰਨੀ ਨੇ, ਇਹਨਾਂ ਦੇ ਉੱਤੇ ਵੀ ਦੋਸ਼ ਲੱਗੇ ਸੀ, ਸਾਧੂ ਸਿੰਘ ਧਰਮਸੋਤ ਉੱਤੇ ਵੀ ਦੋਸ਼ ਲੱਗੇ ਸੀ ਅਲੱਗ-ਅਲੱਗ ਮੁੱਦਿਆਂ ਨੂੰ ਲੈ ਕੇ, ਠੀਕ ਹੈ। ਸੋ ਇਹ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਵਿਭਾਗ ਨੇ ਬਦਲੇ ਜਾਣ, ਪਰ ਇਹ ਨਹੀਂ ਹੋ ਸਕਦਾ ਕਿ ਕੋਈ ਮਤਲਬ ਕਿ ਕਿਸੇ ਤੋਂ ਦਲਿਤ ਚਿਹਰੇ ਨੂੰ ਮੰਤਰੀ ਦੇ ਅਹੁਦੇ ਤੋਂ ਵਾਂਝਿਆ ਰੱਖਣ ਵਾਲੀ ਗੱਲ। ਜਿਹੜੇ ਇਸ ਵੇਲੇ ਮੰਤਰੀ ਹੈਗੇ ਆ ਉਹਨਾਂ ਨੂੰ ਮੰਤਰੀ ਤੇ ਰਹਿਣ ਦਿੱਤਾ ਜਾਊਗਾ, ਪਰ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੇ ਹੋ ਸਕਦਾ ਵਿਭਾਗ ਬਦਲ ਦਿੱਤੇ ਜਾਣ। ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਇਸ ਵੇਲੇ ਦਲਿਤ ਜਿਹੜੇ ਆਗੂ ਨੇ, ਨੇਤਾ ਨੇ, ਉਹਨਾਂ ਨੂੰ ਵੀ ਮਤਲਬ ਕਿ ਮਹੱਤਵਪੂਰਨ ਜਿਹੜੇ ਇੰਪੋਰਟੈਂਟ ਵਿਭਾਗ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਜੋ ਦਲਿਤ ਲੋਕਾਂ ਦੇ ਵਿੱਚ ਇੱਕ ਚੰਗਾ ਸੁਨੇਹਾ ਜਾਵੇ। ਦੇਖੋ, ਬੜੀ ਵੱਡੀ ਇਹਨਾਂ ਨੇ ਸੋਸ਼ਲ ਇੰਜੀਨੀਅਰਿੰਗ ਦੀ ਜਿਹੜੀ ਗੱਲ ਕਰ ਰਹੇ ਹਾਈ ਕਮਾਨ, ਦਲਿਤ ਆਗੂਆਂ ਨੂੰ, ਦਲਿਤ ਚਿਹਰਿਆਂ ਨੂੰ ਅੱਗੇ ਲੈ ਕੇ ਆ ਰਹੀ ਹੈ ਤਾਂ ਕਿ ਚੰਗਾ ਸੁਨੇਹਾ ਜਿਹੜਾ ਉਹ ਪੰਜਾਬ ਦੇ ਵਿੱਚ ਜਿਹੜੇ ਵਸ ਰਹੇ ਦਲਿਤ ਨੇ ਉਹਨਾਂ ਤੱਕ ਪਹੁੰਚ ਸਕੇ ਕਿ ਹਾਂ ਭਾਈ ਸਾਡੇ ਆਗੂਆਂ ਨੂੰ ਇੱਥੇ ਇਸ ਵੇਲੇ ਜਿਹੜੀ ਇੰਪੋਰਟੈਂਸ ਦਿੱਤੀ ਜਾ ਰਹੀ ਹੈ।
ਜੀ
ਦੂਜਾ ਆਪਾਂ ਗੱਲ ਕਰੀਏ ਕਿ ਸੁਨੀਲ ਜਾਖੜ ਦੀ।
ਜੀ
ਸੁਨੀਲ ਜਾਖੜ ਨੂੰ ਪਹਿਲਾਂ ਤਾਂ ਗੱਲ ਕੀਤੀ ਜਾ ਰਹੀ ਸੀਗੀ ਕਿ ਸ਼ਾਇਦ ਇਹ ਇਹਨਾਂ ਨੂੰ ਇਹ ਜਿਹੜੇ ਪ੍ਰਧਾਨਗੀ ਦੀ ਕੁਰਸੀ ਦੀ ਬਜਾਏ ਕੈਬਨਿਟ ਦੇ ਵਿੱਚ ਜਗ੍ਹਾ ਮਿਲ ਜਾਏ ਜਾਂ ਕੋਈ ਹੋਰ ਅਹੁਦਾ ਦਿੱਤਾ ਜਾਵੇ, ਪਰ ਜੋ ਸੁਣਨ 'ਚ ਆ ਰਿਹਾ, ਸੂਤਰ ਦੱਸ ਰਹੇ ਵੀ ਨਹੀਂ, ਇਹਨਾਂ ਨੂੰ ਫਿਲਹਾਲ ਦੀ ਘੜੀ ਕੋਈ ਇਹਨਾਂ ਦੇ ਜਿਹੜੇ ਅਹੁਦਾ ਹੈਗਾ ਉਹਦੇ ਨਾਲ ਕੋਈ ਫੇਰਬਦਲ ਨਹੀਂ ਕੀਤੀ ਜਾਵੇਗੀ, ਉਹਨਾਂ ਨੂੰ ਪ੍ਰਧਾਨਗੀ ਤੇ ਰੱਖਿਆ ਜਾਵੇਗਾ। ਨਾਲ ਹੀ ਇਹਦੇ ਦੋ ਹੋਰ ਕਾਰਜਕਾਰੀ ਪ੍ਰਧਾਨ ਜਿਹੜੇ ਆ ਉਹ ਕਾਂਗਰਸ ਦੇ ਲਾਏ ਜਾਣਗੇ, ਜਿਨ੍ਹਾਂ ਵਿੱਚ ਇੱਕ ਦਾ ਨਾਂ ਤੇ ਰਾਜਕੁਮਾਰ ਵੇਰਕਾ ਦਾ ਨਾਂ ਵੀ ਆ ਰਿਹਾ, ਦਲਿਤ ਚਿਹਰਾ ਨੇ, ਔਰ ਦੂਸਰਾ ਸ਼ਾਇਦ ਹਿੰਦੂ ਚਿਹਰੇ ਦੀ ਭਾਲ ਦੇ ਵਿੱਚ ਨੇ ਕਿ ਹਿੰਦੂ ਚਿਹਰਾ ਜਿਹੜਾ ਹੈਗਾ ਉਹ ਨਾਲ ਐਡਜਸਟ ਕੀਤਾ ਜਾਵੇ ਕਾਰਜਕਾਰੀ ਅਹੁਦੇ ਦੇ ਤੌਰ ਤੇ। ਔਰ ਜਿਸ ਤਰੀਕੇ ਦੇ ਨਾਲ ਆਪਾਂ ਜੇ ਗੱਲ ਕਰਦੇ ਹਾਂ ਉਪ ਮੁੱਖ ਮੰਤਰੀ ਦੀ, ਤਾਂ ਮੈਨੂੰ ਨਹੀਂ ਲੱਗਦਾ ਕਿ ਉਪ ਮੁੱਖ ਮੰਤਰੀ ਦਾ ਚਿਹਰਾ ਬਦਲੇਗੀ ਕੈ ਹਾਈ ਕਮਾਨ, ਕਿਉਂਕਿ ਬੜਾ ਇਹ ਸੈਂਸਿਟਿਵ ਮੁੱਦਾ ਹੈਗਾ, ਬੜੇ ਤਰੀਕੇ ਦੇ ਨਾਲ ਚੱਲਣਾ ਪੈਣਾ ਕੋਈ ਵੀ ਫਿਰ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦਾ ਸਿਆਸਤ ਦੇ ਵਿੱਚ ਕੱਦ ਜਿਹੜਾ ਉਹ ਬਹੁਤ ਵੱਡਾ ਕੱਦ ਹੈ, ਤੇ ਉਹ ਉਸ ਤਰੀਕੇ ਦੇ ਨਾਲ ਇੱਦਾਂ ਦੀ ਕੋਈ ਛੇੜਖਾਨੀ ਜਾਂ ਕੋਈ ਇੱਦਾਂ ਦੇ ਕੋਈ ਫੈਸਲਾ ਨਹੀਂ ਲਊਗੀ ਹਾਈ ਕਮਾਨ ਜਿਹਦਾ ਆਉਣ ਵਾਲੀਆਂ ਚੋਣਾਂ ਦੇ ਉੱਤੇ ਨੁਕਸਾਨ ਹੋਵੇ।
ਜੀ ਜੀ ਜੀ। ਹੋਰ ਵੀ ਦੂਸਰੀਆਂ ਪਾਰਟੀਆਂ ਲੱਗੀਆਂ ਹੋਈਆਂ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਨੂੰ ਲੈ ਕੇ, ਕੀ ਕੁਝ ਚੱਲਦਾ ਪਿਆ?
ਦੇਖੋ ਆਰਤੀ ਜੀ, ਬਿਲਕੁਲ ਦੂਸਰੀਆਂ ਪਾਰਟੀਆਂ ਵੱਲੋਂ ਵੀ ਆਪਣੀ ਪਾਰਟੀ ਦੇ ਜਿਹੜੇ ਮੁੱਦੇ ਨੇ ਜਾਂ ਉਹਨਾਂ ਨੇ ਪਿਛਲੇ ਸਾਢੇ ਚਾਰ ਸਾਲਾਂ ਦੇ ਵਿੱਚ ਕੀ ਕੀਤਾ ਹੈਗਾ, ਇਹਦਾ ਪੂਰਾ ਜਿਹੜਾ ਹੈਗਾ ਪੜਤਾਲ ਕੀਤੀ ਜਾ ਰਹੀ ਹੈ। ਪਤਾ ਲੱਗਿਆ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ, ਦਿੱਲੀ ਦੇ ਮੁੱਖ ਮੰਤਰੀ ਨੇ ਕੇਜਰੀਵਾਲ, ਉਹਨਾਂ ਨੇ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਿਹੜੇ ਆਗੂ ਨੇ ਉਹਨਾਂ ਨਾਲ ਬੈਠਕ ਕੀਤੀ ਹੈ ਦਿੱਲੀ ਦੇ ਵਿੱਚ, ਔਰ ਉਹਨਾਂ ਨਾਲ ਗੱਲਬਾਤ ਕੀਤੀ ਹੈ ਵੀ ਕੀ ਉਹਨਾਂ ਨੇ ਮਤਲਬ ਪੰਜਾਬ ਦੇ ਵਿੱਚ ਕੀ ਹਾਲਾਤ ਨੇ, ਕੀ ਹੋ ਸਕਦਾ, ਕੀ ਮੌਜੂਦਾ ਸਥਿਤੀਆਂ ਹੈਗੀਆਂ ਨੇ, ਉਹਦੇ 'ਤੇ ਚਰਚਾ ਕੀਤੀ ਹੈ।
ਜੀ
ਔਰ ਇਹ ਵੀ ਪਤਾ ਲੱਗਿਆ ਸੀਗਾ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਚੱਲ ਰਹੇ ਨੇ ਉਹ ਸ਼ਾਇਦ ਜੁਲਾਈ ਦੇ ਵਿੱਚ, ਪਹਿਲਾਂ ਜੋ ਕਹੇ ਸੀ ਵੀ ਜੁਲਾਈ ਦੇ ਵਿੱਚ ਆਮ ਆਦਮੀ ਪਾਰਟੀ ਆਪਣੇ ਉਮੀਦਵਾਰ ਜਿਹੜੀ ਹੈ ਉਹ ਉਤਾਰ ਸਕਦੀ ਹੈ, ਪਰ ਹੁਣ ਪਤਾ ਲੱਗਿਆ ਕਿ ਸ਼ਾਇਦ ਇਹ ਕੁਝ ਕਾਰਨਾਂ ਕਰਕੇ ਅਕਤੂਬਰ ਜਾਂ ਨਵੰਬਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਨੇ ਉਹ ਆਪਣੇ ਉਮੀਦਵਾਰ ਜਿਹੜੇ ਆ ਉਹ ਐਲਾਨੇ ਜਾ ਸਕਦੇ ਨੇ। ਸੋ ਪਾਰਟੀਆਂ ਲੱਗੀਆਂ ਹੋਈਆਂ ਨੇ, ਆਮ ਆਦਮੀ ਪਾਰਟੀ ਵੀ। ਹੁਣ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਵੱਲੋਂ ਵੀ ਜਿਹੜਾ ਹੈਗਾ ਉਹ ਅਨਿਲ ਜੋਸ਼ੀ ਨੇ ਜਿਹੜੇ ਆਪਾਂ ਦੇਖੋ ਕਾਫੀ ਵੱਡੇ ਆਗੂ ਰਹੇ ਨੇ, ਪੰਜਾਬ ਕੈਬਨਿਟ ਦੇ ਵਿੱਚ ਮੰਤਰੀ ਵੀ ਰਹੇ ਨੇ।
ਜੀ
ਹੁਣ ਉਹਨਾਂ ਨੇ ਆਪਣੇ ਇੱਕ ਅਲਟੀਮੇਟ ਦਿੱਤਾ ਹੈਗਾ, ਅਲਟੀਮੇਟਮ ਦਿੱਤਾ ਪੰਜਾਬ ਦੇ ਆਗੂਆਂ ਨੂੰ ਕਿ ਪੰਦਰਾਂ ਦਿਨਾਂ ਤੱਕ ਮੇਰੇ ਨਾਲ ਚੱਲ ਕੇ ਆਪਾਂ ਹਾਈ ਕਮਾਨ ਦੇ ਨਾਲ, ਪ੍ਰਧਾਨ ਮੰਤਰੀ ਔਰ ਦੂਸਰੇ ਗ੍ਰਹਿ ਮੰਤਰੀ ਨਾਲ ਇੱਕ ਬੈਠਕ ਕਰੀਏ ਤਾਂ ਕਿ ਪੰਜਾਬ ਦੀਆਂ ਸਥਿਤੀਆਂ ਬਾਰੇ ਉਹਨਾਂ ਨੂੰ ਜਾਣਕਾਰ ਕਰਵਾ ਸਕੀਏ, ਇਸ ਵੇਲੇ ਜੋ ਹਾਲਾਤ ਚੱਲਦੇ ਪਏ ਨੇ ਉਹਨਾਂ ਬਾਰੇ ਜਾਗਰੂਕ ਕਰ ਸਕੀਏ। ਔਰ ਕਹਿ ਕੇ ਮਤਲਬ ਜੋ ਇਸ ਵੇਲੇ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਇਸ ਵੇਲੇ ਮੌਜੂਦਾ ਹਾਲਾਤ ਨੇ, ਜੋ ਇਸ ਵੇਲੇ ਰਵੱਈਆ ਹੈਗਾ ਪਾਰਟੀ ਦਾ, ਤੇ ਉਹ ਉਹਦੇ ਵਾਸਤੇ ਪਾਰਟੀ ਨੂੰ ਵੱਡੀ ਕੀਮਤ ਅਦਾ ਕਰਨੀ ਪੈ ਸਕਦੀ ਹੈ ਪੰਜਾਬ ਦੇ ਵਿੱਚ, ਜੋ ਇਸ ਵੇਲੇ ਐਟੀਟਿਊਡ ਉਹਨਾਂ ਨੇ ਦੱਸਿਆ ਹੈਗਾ। ਤੇ ਉਹ ਕਹਿੰਦੇ ਨੇ ਹੁਣ ਜੋਸ਼ੀ ਨੇ ਇਹ ਕਿਹਾ ਕਿ ਅਗਰ ਪੰਦਰਾਂ ਦਿਨਾਂ ਤੱਕ ਮੇਰੇ ਨਾਲ ਨਾ ਗੱਲ ਸੁਣੀ ਗਈ, ਮੇਰੇ ਨਾਲ ਨਾ ਚੱਲੇ ਆਗੂ, ਤੇ ਪੰਦਰਾਂ ਦਿਨਾਂ ਤੋਂ ਬਾਅਦ ਮੈਂ ਪੰਜਾਬ ਦਾ ਦੌਰਾ ਕਰਾਂਗਾ, ਜਿਹੜੇ ਹਮ ਖਿਆਲੀ ਲੋਕ ਨੇ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਕੁਛ ਨਾ ਕੁਛ ਜਿਹੜਾ ਹੈ ਅੱਗੇ ਦਾ ਵਿਉਂਤਬੰਦੀ ਕਰਾਂਗੇ।
ਜੀ
ਦੇਖੋ ਗੱਲ ਇਹ ਹੈ ਕਿ ਉਹਨਾਂ ਦੀ ਸੋਚ ਹੈ ਅਨਿਲ ਜੋਸ਼ੀ ਦੀ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਹੀਲਾ ਕੀਤਾ ਹੈਗਾ ਵੀ ਇਹ ਪਾਰਟੀ ਦੀ ਸਥਿਤੀ ਨੂੰ ਸਮਝਦੇ ਹੋਏ ਇਹਦੇ ਬਾਰੇ ਹਾਈ ਕਮਾਨ ਤੱਕ ਮੈਸੇਜ ਦਿੱਤਾ ਜਾਵੇ।
ਜੀ
ਹੁਣ ਗੱਲ ਇਹ ਹੈ ਕਿ ਹਾਈ ਕਮਾਨ ਜਿਹੜੀ ਭਾਜਪਾ ਦੀ ਹੈਗੀ ਹੈ, ਨਰਿੰਦਰ ਮੋਦੀ ਨੇ, ਗ੍ਰਹਿ ਮੰਤਰੀ ਨੇ, ਉਹ ਕੀ ਸੋਚਦੇ ਨੇ ਕਿ ਉਹ ਪੰਜਾਬ ਦੇ ਵਿੱਚ ਕਿ ਜਿਸ ਤਰ੍ਹਾਂ ਕਿ ਇਹਦੇ ਨਾਲ ਆਪਾਂ ਸਮਝ ਲਈਏ ਕਿ ਲੋਕ ਸਭਾ ਦੀਆਂ ਤੇਰਾਂ ਸੀਟਾਂ ਨੇ ਪੰਜਾਬ ਦੇ ਵਿੱਚ, ਠੀਕ ਹੈ, ਔਰ ਕੀ ਉਹਨਾਂ ਦਾ ਖਿਆਲ ਹੈ ਕਿ ਪੰਜਾਬ ਵੱਲ ਉਹ ਧਿਆਨ ਦੇਣਾ ਚਾਹੁੰਦੇ ਨੇ ਜਾਂ ਨਹੀਂ ਦੇਣਾ ਚਾਹੁੰਦੇ, ਜਾਂ ਕਿਸ ਤਰੀਕੇ ਦੇ ਉਹਨਾਂ ਦੇ ਹਾਲਾਤ ਨੇ।
ਜੀ ਜੀ।
ਬਾਕੀ ਇਹ ਜਿਹੜਾ ਆਉਣ ਵਾਲਾ ਸਮਾਂ ਹੈ ਦੱਸੂਗਾ ਕਿ ਹੋ ਸਕਦਾ ਹੈ ਕਿ ਅਨਿਲ ਜੋਸ਼ੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਸ ਤਰੀਕੇ ਦਾ ਟ੍ਰੈਂਡ ਚੱਲ ਰਿਹਾ ਕੁਝ ਦਿਨਾਂ ਤੋਂ ਟ੍ਰੈਂਡ ਚੱਲ ਰਿਹਾ ਕਿ ਪਾਰਟੀ ਬਦਲਣ ਦਾ, ਹੋ ਸਕਦਾ ਹੈ ਕਿ ਕਾਂਗਰਸ ਵਾਲੇ ਵੀ ਸੋਚਣ ਕਿ ਕਿਉਂ ਨਾ ਆਪਾਂ ਅਨਿਲ ਜੋਸ਼ੀ ਨੂੰ ਜਿਹੜਾ ਉਹ ਆਪਣੀ ਆਪਣੇ ਨਾਲ ਰਲੇਵਾਂ ਕਰਵਾ ਲਈਏ, ਉਹਨਾਂ ਨੂੰ ਇੱਧਰ ਬੁਲਾ ਲਈਏ।
ਜੀ।
ਇਹ ਵੀ ਹੋ ਸਕਦਾ, ਸਥਿਤੀਆਂ ਜੋ ਨਜ਼ਰ ਆ ਰਹੀਆਂ ਨੇ। ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਗੱਲਾਂ ਕੀਤੀਆਂ ਨੇ ਅਨਿਲ ਜੋਸ਼ੀ ਨੇ ਵੀ ਜੋ ਹਾਲਾਤ ਨੇ, ਜੋ ਰਵੱਈਆ ਪਾਰਟੀ ਦਾ, ਉਹ ਆਉਣ ਵਾਲੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਾਸਤੇ ਮਾੜਾ ਸਾਬਤ ਹੋ ਸਕਦਾ। ਦੂਜੇ ਪਾਸੇ ਜੇ ਪੀ ਨੱਡਾ ਨੇ ਵੀ ਜਿਹੜੀ ਹੈ ਔਰ ਉਹਨਾਂ ਦੇ ਜਿਹੜੇ ਕੌਮੀ ਸਕੱਤਰ ਨੇ, ਉਹਨਾਂ ਨੇ ਵੀ ਅਮਿਤ ਸ਼ਾਹ ਨਾਲ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੀਟਿੰਗ ਕੀਤੀ ਹੈ, ਪੰਜਾਬ ਦੀ ਸਥਿਤੀ ਦੇ ਉੱਤੇ ਜੋ ਗੱਲਬਾਤ ਕੀਤੀ ਹੈ ਵੀ ਪੰਜਾਬ ਦੇ ਵਿੱਚ ਹਾਲਾਤ ਕੀ ਨੇ, ਕਿਸ ਢੰਗ ਨਾਲ ਹੋ ਸਕਦਾ ਹੈ। ਤੇ ਇਹ ਹਾਲੇ ਤੱਕ ਜਿਹੜੀਆਂ ਚੀਜ਼ਾਂ ਦਾ ਜੋ ਸੂਤਰ ਦੱਸ ਰਹੇ ਨੇ, ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ ਕਿ ਜਿਹੜੀ ਭਾਜਪਾ ਹੈਗੀ ਹੈ, ਹਾਈਕਮਾਨ ਭਾਜਪਾ, ਉਹਨਾਂ ਦਾ ਕੀ ਨਜ਼ਰੀਆ ਹੈਗਾ ਪੰਜਾਬ ਨੂੰ ਲੈ ਕੇ। ਸੋ ਅਲੱਗ-ਅਲੱਗ ਤਰੀਕੇ ਦੇ ਨਾਲ ਇਸ ਵੇਲੇ ਸਿਆਸੀ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ। ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਦੇਖੋ, ਸੰਨੀ ਦਿਓਲ ਭਾਜਪਾ ਦੇ ਸਾਂਸਦ ਨੇ, ਪਾਰਲੀਮੈਂਟ ਐਮਪੀ ਨੇ ਗੁਰਦਾਸਪੁਰ ਤੋਂ, ਔਰ ਕਿਸਾਨੀ ਪਰਿਵਾਰ ਤੋਂ ਆਪਣੇ ਆਪ ਨੂੰ ਦੱਸਦੇ ਨੇ ਧਰਮਿੰਦਰ ਹੋਣੀ, ਦਿਓਲ ਫੈਮਿਲੀ। ਔਰ ਇਸ ਤਰੀਕੇ ਦੇ ਨਾਲ ਦੇਖਿਆ ਜਾਵੇ ਜੋ ਇਸ ਵੇਲੇ ਕਿਸਾਨੀ ਮਾਹੌਲ ਚੱਲਿਆ, ਦਿਓਲ ਫੈਮਿਲੀ ਵੱਲੋਂ ਜੋ ਕਿਸਾਨਾਂ ਦਾ ਕਿਸਾਨ ਵਿਦਰੋਹ ਕਰ ਵਿਦਰੋਹ ਵਿਰੋਧ ਕਰ ਰਹੇ ਨੇ, ਮੁਖਾਲਫਤ ਕਰ ਰਹੇ ਨੇ, ਤੇ ਖੁੱਲ੍ਹ ਕੇ ਸਾਹਮਣੇ ਦਿਓਲ ਪਰਿਵਾਰ ਨਹੀਂ ਆਇਆ। ਔਰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਯੂਥ ਕਾਂਗਰਸ ਵੱਲੋਂ ਵੀ ਬੀਤੇ ਦਿਨ ਪਠਾਨਕੋਟ ਦੇ ਵਿੱਚ ਇਹਦੀ ਜਿਹੜੀ ਸੰਨੀ ਦਿਓਲ ਦੀ ਕੋਠੀ ਸੀਗੀ ਹੈਗੀ ਉੱਥੇ ਵੀ ਆਪਣੇ ਇਹਨਾਂ ਨੇ ਕੀ ਕੀਤਾ ਕਿ ਮਹਿੰਗਾਈ ਦੇ ਮੁੱਦੇ ਤੇ ਦੂਸਰੇ ਹੋਰ ਮੁੱਦਿਆਂ ਦੇ ਉੱਤੇ ਪਾਣੀ 'ਚ ਪਕੌੜੇ ਤਲ ਤਲ ਕੇ ਜਿਹੜੇ ਉੱਥੇ ਤਲਨੇ ਤਲੇ ਨੇ, ਔਰ ਇਹ ਪੈਕ ਪੈਕਟ ਬਣਾ ਕੇ ਇਹਨਾਂ ਨੂੰ ਜਿਹੜੇ ਸਿਕਿਉਰਿਟੀ ਗਾਰਡ ਸੀ ਉਹਨਾਂ ਦੇ ਉਹਨਾਂ ਨੂੰ ਦਿੱਤੇ ਕਿ ਭਾਈ ਤੁਸੀਂ ਇਹ ਸੰਨੀ ਦਿਓਲ ਨੂੰ ਤੇ ਉੱਥੇ ਪਹੁੰਚਾਓ ਇਹ ਪਕੌੜੇ, ਅਸੀਂ ਵਿਰੋਧ ਵਜੋਂ ਪਾਣੀ ਦੇ ਵਿੱਚ ਤਲੇ ਨੇ। ਖੈਰ ਉਹਨਾਂ ਨੇ ਸੁਰੱਖਿਆ ਕਰਮੀਆਂ ਨੇ ਲੈਣ ਤੋਂ ਇਨਕਾਰ ਕਰਤਾ। ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੋ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੋ ਰਿਹਾ ਸੂਬੇ ਦੇ ਵਿੱਚ, ਔਰ ਭਾਰਤੀ ਜਨ ਭਾਰਤੀ ਜਨਤਾ ਪਾਰਟੀ ਨੇ ਅਗਰ ਸਹੀ ਸਮੇਂ ਦੇ ਵਿੱਚ ਨਾ ਕੋਈ ਪੁਖਤਾ ਫੈਸਲਾ ਲਿਆ, ਹਾਲਾਤ ਤੁਹਾਨੂੰ ਪਤਾ ਹੀ ਇਸ ਵੇਲੇ ਸਿਫਰ ਹੋਈ ਹੋਈ ਹੈ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜੇ ਆਪਾਂ ਗੱਲ ਕਰੀਏ। ਔਰ ਇਸ ਵੇਲੇ ਪੂਰੇ ਦਾ ਪੂਰਾ ਜੋ ਮਾਹੌਲ ਹੈ ਬੜਾ ਪੇਚੀਦਾ ਹੋਇਆ। ਠੀਕ ਹੈ, ਇਸ ਵਾਰੀ ਇਹਨਾਂ ਨੇ ਨਵਾਂ ਪੱਤਾ ਖੇਡਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਪਹਿਲਾਂ ਇਹਨਾਂ ਨੇ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਦਲਿਤ ਚਿਹਰੇ ਨੂੰ ਮੁੱਖ ਮੰਤਰੀ ਦੇ ਤੌਰ ਤੇ ਇਹਨਾਂ ਨੇ ਲੈ ਕੇ ਆਉਣ ਦੀ ਗੱਲ ਕੀਤੀ ਸੀ ਕਿ ਅਗਰ ਸਾਡੀ ਪਾਰਟੀ ਸੂਬੇ ਦੇ ਵਿੱਚ ਸਰਕਾਰ ਬਣਾ ਲੈਂਦੀ ਹੈ ਤੇ ਉਹ ਜਿਹੜਾ ਦਲਿਤ ਚਿਹਰਾ ਹੋਊਗਾ ਉਹ ਮੁੱਖ ਮੰਤਰੀ ਹੋਊਗਾ। ਗੱਲ ਹੈ ਕਿ ਸਿਆਸੀ ਲੋਕ ਜਿਹੜੇ ਨੇ ਸਾਡੇ ਮਤਲਬ ਦੇਸ਼ ਦੇ ਵਿੱਚ, ਇਹਨਾਂ ਨੂੰ ਆਪਣੀ ਕੁਰਸੀ ਹੈ, ਕੋਈ ਸਾਮ ਦਾਮ ਦੰਡ ਭੇਦ ਕਿਸੇ ਵੀ ਤਰੀਕੇ ਦੇ ਨਾਲ ਇਹ ਆਪਣੀ ਸਿਆਸਤ, ਆਪਣੀ ਸੱਤਾ ਜਿਹੜੀ ਲੈ ਕੇ ਆਉਣਾ ਚਾਹੁੰਦੇ ਨੇ। ਦੇਸ਼ ਦੇ ਲੋਕਾਂ ਨਾਲ ਤੇ ਕੀ ਲੈਣਾ ਦੇਣਾ ਜਾਂ ਕਿ ਦੇਸ਼ ਦੇ ਵਿੱਚ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਸੋ ਇਸ ਵੇਲੇ ਜੋ ਸਥਿਤੀਆਂ ਬਣੀਆਂ ਹੋਈਆਂ ਨੇ, ਇਹੋ ਜਿਹੀਆਂ ਸਥਿਤੀਆਂ ਬਣੀਆਂ ਹੋਈਆਂ ਨੇ। ਆਰਤੀ ਜੀ।
ਵਰਿੰਦਰ ਜੀ, ਬਹੁਤ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਦਰਸ਼ਕਾਂ ਨੂੰ ਵੀ ਵਿਸਤਾਰ ਦੇ ਨਾਲ ਸਮਝਾਇਆ। ਜਿਵੇਂ ਕਿ ਵਰਿੰਦਰ ਜੀ ਸਨ, ਜਿਨ੍ਹਾਂ ਦੇ ਨਾਲ ਅਸੀਂ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਵਰਿੰਦਰ ਜੀ ਨੇ ਉਹਨਾਂ ਦਾ ਬੜੇ ਹੀ ਵਿਸਤਾਰ ਨਾਲ ਉਹਨਾਂ ਤੇ ਵਿਚਾਰ ਦੱਸੇ ਨੇ। ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੇਂ ਮੁੱਦਿਆਂ ਦੇ ਨਾਲ। ਤੁਸੀਂ ਬਣੇ ਰਹੋ S M Z news ਦੇ ਨਾਲ।